ਦੇਖੋ ਜੀ, ਇਹ ਜਿਹੜੇ ਇਹ ਦੇਖੋ, ਫੋਰਸ ਦਾ ਹਾਲ ਦੇਖ ਲਓ। ਕਿਸਾਨ ਲਗਾਤਾਰ ਸੜਕਾਂ ਦੇ ਉੱਪਰ ਹੈ, ਉਹ ਪ੍ਰੋਟੈਸਟ ਕਰ ਰਹੇ ਹੈ, ਇਹ ਬਦਮਾਸ਼ੀ ਕਰ ਰਹੇ ਹੈ। ਤੁਸੀਂ ਲੋਕਾਂ ਦੀ ਰਾਖੀ ਦੇ ਲਈ ਹੋ, ਲੋਕਾਂ ਦੇ ਮਿਹਨਤ ਦੇ ਪੈਸਿਆਂ ਦੇ ਵਿੱਚੋਂ ਤੁਹਾਨੂੰ ਤਨਖਾਹਾਂ ਮਿਲ ਰਹੀਆਂ। ਅਸੀਂ ਕੋਈ ਵਿਰੋਧ ਨਹੀਂ ਕਰ ਰਹੇ। ਸਾਡੇ ਪਰਿਵਾਰਾਂ ਦੇ ਬੱਚੇ ਲਗਾਤਾਰ ਫੋਰਸ ਦੇ ਵਿੱਚ ਹੈ, ਅਸੀਂ ਸਾਡੇ ਬੰਦੇ ਵੀ ਸ਼ਹੀਦ ਹੋ ਰਹੇ ਆ, ਪਰ ਇਹ ਗੱਲ ਗਲਤ ਹੈ, ਇਹ ਗਲਤ ਹੈ, ਇਹ ਗਲਤ ਹੈ।
मैंने क्या गलती की है?
दिया आपने हैं? गलत क्या है? हमको सड़कों पर बिठा दिया। इसी प्रधानमंत्री ने हमारे किसानों को सब सब कुछ लूट लिया। क्या किया आपने? आपके पास कोई राइट है? आपके पास कोई राइट है? हम नहीं जाने देंगे, हम नहीं जाने देंगे, हम नहीं जाने देंगे यहाँ से। नहीं नहीं नहीं, ये ये कोई बात थोड़ी हुई। अरे अरे, ये थोड़ी बात हुई, ये बात नहीं हुई, ये बात कोई बात नहीं हुई। नहीं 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 नहीं, वहाँ उस, उसको दोबारा से लगाओ। आपने गलत किया। आपसे क्या राइट है? क्या राइट है? आप ड्यूटी पर हो, आपने राइट नहीं है कोई।
कोई बात नहीं।
कोई कोई ये कोई बात नहीं है। उन्होंने बोले भी गलत, गलत बोला उन्होंने। हम नहीं करेंगे। ए, वीडियो बना ना ना, वो सॉरी मांगे, हम जाएंगे। गाड़ी चला दो, मर जाएंगे, दो ऊपर से नहीं जाएंगे जहाँ से, हम नहीं जाएंगे।
नहीं, उसको लगा ਲਾ ਕੇ ਮੁੜ ਕੇ ਚਾੜੋ।
वो दोबारा से लगाओ आप। ना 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 ना, कोई मतलब नहीं है।
ਨਹੀਂ, ਨਹੀਂ ਜਾਣ ਦੇਣਾ ਇੱਥੇ।
है प्रधानमंत्री है तो हमको मार तो हमको मार देगा, ये कोई बात नहीं है।
ਹੈਂ, ਪ੍ਰਧਾਨ ਮੰਤਰੀ ਸਾਨੂੰ ਮਾਰਦਾ ਹੈ। ਹੈਂ, ਤੁਸੀਂ ਆ ਤੁਸੀਂ ਤਾਂ ਤਨਖਾਹ ਲੈਤੇ ਹੋ।
ये उन्होंने गलत बोला, उन्होंने गलत बोला, आप मार दे हमको, हम नहीं यहाँ से जाएंगे।
ਨਹੀਂ ਨਹੀਂ, ਤੁਸੀਂ ਤਨਖਾਹ ਲੈਤੇ ਹੋ, ਤੁਸੀਂ ਵੀ ਸਾਡੇ ਥਾਂ ਤੇ ਆਉਣਾ।
जाए ना, वो बोले, वो बोले, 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 वो उन्होंने बोला, गलत बोला।
ਆਹ ਆਹ
आप दोबारा से लगाए, आपने गलत बोला।
ਆਹ ਆ ਬੰਦ ਕਰ ਇਹਨੂੰ, ਕਹਿ ਉਹਨੂੰ ਕਹਿ
ਇਹ ਦੇਖੋ ਜੀ, ਹਰਸੇ ਮਾਨਸਰ ਟੋਲ ਪਲਾਜ਼ੇ ਦੇ ਉੱਪਰ ਲੋਕ ਪ੍ਰੋਟੈਸਟ ਕਰ ਰਹੇ ਆ। ਇੱਥੋਂ ਜਿਹੜੇ ਫੋਰਸ ਦੇ ਬੰਦੇ ਆ, ਕਿਸ ਪ੍ਰਕਾਰ ਦੇ ਨਾਲ ਇੱਥੇ ਕਰ ਰਹੇ ਆ, ਧੱਕੇ ਦੇ ਨਾਲ ਹਾਰ ਲਾਏ ਆ ਤੇ ਦਬਾਕਾ ਮਾਰ ਰਹੇ ਆ, ਗੋਲੀ ਮਾਰ ਦੇਂਗੇ। ਇਹ ਲਗਾਤਾਰ ਇਹਨਾਂ ਦੇ ਸ਼ਬਦ ਹੈ, ਇਹ ਜਿਹੜੇ ਡਰਾਈਵਰ ਹੈ ਉਹਦੇ ਸ਼ਬਦ ਹੈ, ਗੋਲੀ ਮਾਰ ਦੇਂਗੇ। ਆਪਨੇ ਅਗਰ ਗੋਲੀ ਮਾਰ ਦੋ, ਆਪ ਗੋਲੀ ਮਾਰੋ, ਗੋਲੀ ਗੋਲੀ ਮਾਰੇ।
ਮਾਰੋ ਗੋਲੀ, ਇੱਥੇ ਲਗਾਓ। ਅਸੀਂ ਤਾਂ ਗੋਲੀ ਖਾਣ ਨੂੰ ਤਿਆਰ ਆ।
ਆਪ ਗੋਲੀ ਮਾਰਨੇ ਕੇ लिए आए हैं, गोली मारने के लिए आप गोली मारने के लिए आए हैं?
ਗੋਲੀ ਮਾਰੋ, ਗੋਲੀ ਖਾਣ ਕੋ ਤਿਆਰ ਆ। ਗੋਲੀ ਮਾਰੋ, ਗੋਲੀ ਮਾਰੋ ਆਦਮੀ ਕੇ।
आप बोले हम नहीं जाने देंगे। बंद करो अभी रोड, रोड बंद करो, ਕੋਈ ਨਹੀਂ ਜਾਣ ਦੇਣਾ, ਬੰਦ ਕਰੋ।
ਆ ਰੋਡ ਪਿਛਲਾ ਬੰਦ ਕਰ, ਪਰਲੇ ਪਾਸੇ ਵਾਲਾ ਵੀ।
ਸੋਰੀ ਫੀਲ ਕਰੇ। ਦੇਖੋ ਜੀ, ਹਰਸੇ ਮਾਨਸਰ ਟੋਲ ਪਲਾਜ਼ੇ ਤੇ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਪ੍ਰੋਟੈਸਟ ਚੱਲਦਾ ਪਿਆ ਹੈ, ਇੱਥੇ ਜਿਹੜਾ ਮੋਦੀ ਹੈ ਉਹ ਸਾਡੇ ਕਿਸਾਨਾਂ ਦੇ ਜੜੀ ਬਹਿ ਗਿਆ, ਸਾਡੇ ਤੇ ਜਿਹੜੇ ਕਾਨੂੰਨ ਥੋਪ ਰਿਹਾ, ਲੋਕ ਪ੍ਰੋਟੈਸਟ ਕਰ ਰਹੇ ਆ ਤੇ ਇਹ ਕਹਿ ਰਿਹਾ ਵੀ ਅਸੀਂ ਗੋਲੀ ਮਾਰ ਦਿਆਂਗੇ। ਇਹ ਡਿਊਟੀ ਤੇ ਹੈ, ਇਹਨਾਂ ਕੋਲ ਕੀ ਅਧਿਕਾਰ ਹੈ ਵੀ ਕਿਸਾਨਾਂ ਨੂੰ ਇਹ ਗੋਲੀ ਮਾਰ ਦੇਣਗੇ? ਇਹ ਕੀ ਗੱਲ ਹੈ? ਇਹ ਬਿਲਕੁਲ ਗਲਤ ਹੈ। ਫੋਨ ਕਰੋ, ਫੋਨ ਕਰੋ ਸਾਰਿਆਂ ਨੂੰ।
ਬੁਲਾਓ, ਬੁਲਾਓ ਸਾਰਿਆਂ ਨੂੰ, ਬੁਲਾਓ ਸਾਰਿਆਂ ਨੂੰ। ਇਦਾਂ ਨਹੀਂ ਜਾਣ ਦੇਣੀ ਗੱਡੀ, ਨਹੀਂ ਜਾਣ ਦੇਣੀ ਬਿਲਕੁਲ।
ਕਾਲੂ ਓਏ।
ਨਹੀਂ ਨਹੀਂ, ਸੌਰੀ ਫੀਲ ਕਰੇ ਆ ਕੇ। ਕਮਾਲ ਹੈ ਯਾਰ।
ਨਹੀਂ ਯਾਰ।
ਇਹ ਦੇਖੋ ਜੀ, ਇਹ ਗੱਲ ਹੈ, ਇਹ ਆਰਮੀ ਪਰਸਨ ਹੈ, ਔਨ ਡਿਊਟੀ ਹੈ, ਪਰ ਜਿਹੜੇ ਇਹਨਾਂ ਦੇ ਸ਼ਬਦ ਹੈ ਉਹ ਬਿਲਕੁਲ ਸੱਭਿਆਜਨਕ ਨਹੀਂ ਸੀਗੇ, ਕੋਈ ਸੰਵਿਧਾਨਿਕ ਨਹੀਂ ਸੀਗੇ। ਇਹ ਵਰਦੀ ਦੇ ਵਿੱਚ ਹੈ, ਹੈ, ਕਿਸਾਨ ਸੜਕਾਂ ਦੇ ਉੱਪਰ ਹੈ, ਪੂਰਾ ਪੰਜਾਬ ਸੜਕਾਂ ਤੇ ਹੈ, ਭਾਰਤ ਦੀਆਂ ਪੰਜ ਸੌ ਕਿਸਾਨ ਜਥੇਬੰਦੀਆਂ ਸੜਕਾਂ ਦੇ ਉੱਪਰ ਹੈ, ਪਰ ਇਹਨਾਂ ਵੱਲੋਂ ਜੋ ਕੀਤਾ ਗਿਆ ਬੜਾ ਗਲਤ ਹੈ।
ਬੋਲ ਦੇਗਾ, ਬੋਲ ਦਿੰਦਾ। ਨਹੀਂ ਨਹੀਂ, ਇਹ ਤੇ ਇਹ ਤਾਂ ਬਾਨੀ ਬਾਨੀ ਆ।
ਸ਼ਬਦ ਵਰਤੇ ਗਏ, ਅਸੀਂ ਗੋਲੀ ਮਾਰ ਦਾਂਗੇ। ਹੁਣ ਅਸੀਂ ਬੈਠੇ ਆ, ਗੋਲੀ ਮਾਰ ਦਿਓ। ਅਸੀਂ ਬੈਠੇ ਆ, ਅਸੀਂ ਘੱਟ ਗਿਣਤੀ 'ਚ ਆ, ਵੱਧ ਗਿਣਤੀ 'ਚ ਆ, ਤੁਸੀਂ ਮਾਰ ਦਿਓ ਗੋਲੀ, ਸਾਨੂੰ ਸਮਝਦੇ ਆ।
ਇਸ ਆ ਆ ਕੱਟਾ ਵਿੱਚੋਂ, ਆ ਕੱਟਾ ਵਿੱਚੋਂ।
ਹਾਰ ਦੁਬਾਰਾ ਤੋਂ ਪਾ ਦਿਓ,
ਹਾਂ, ਲ- ਲੱਥਾ ਜਿਹਾ ਉਹਨੂੰ ਚੱਲ- ਲਾ ਦੇ ਉਤੋਂ ਪਹਿਲਾਂ।
ਮਾਸਕ ਖੋਲੋ, ਮਾਸਕ ਖੋਲੋ ਭਾਜੀ, ਮਾਸਕ ਖੋਲੋ, ਲਿਆ ਲਿਆ। ਹਾਂਜੀ ਸਰ, ਤੁਸੀਂ ਟੋਲ ਪਲਾਜ਼ਾ ਦੇ ਉੱਪਰ ਇਹ ਹਟਾਇਆ, ਪਹਿਲਾਂ ਤਾਂ ਮਾਸਕ ਉਤਾਰੋ ਤੁਸੀਂ। ਮਾਸਕ ਤੁਸੀਂ ਪਹਿਲਾਂ ਨਹੀਂ ਲਾਇਆ ਹੈਗਾ, ਵਾਈਲ ਡਰਾਈਵਿੰਗ ਕਰੋਨਾ, ਤੁਸੀਂ ਪਹਿਲਾਂ ਨਹੀਂ ਲਾਇਆ, ਵੀਡੀਓ ਤੁਹਾਡੀ ਰਿਕਾਰਡ ਹੈ।
ਕੋਈ ਗਿਲਾ ਨਹੀਂ ਹਮੇਂ ਯਾਰ।
ਠੀਕ ਹੈ ਜੀ, ਚਲੋ ਬੋਲੋ।
ਨਹੀਂ, ਦੇਖੋ ਇੱਕ ਮਿੰਟ,
ਇਹ ਕਿ- ਕਿੱਥੋਂ ਆਏ ਤੁਸੀਂ? ਕਿੱਥੋਂ ਆਏ ਤੁਸੀਂ?
ਅਸੀਂ ਅਸੀਂ ਪੰਜਾਹ ਦਿਨ ਤੋਂ ਇੱਥੇ ਬੈਠੇ ਹੋਏ ਹਾਂ, ਭੁੱਖੇ ਪਿਆਸੇ।
ਕਿੱਥੋਂ ਆਏ ਤੁਸੀਂ ਇਹ ਦੱਸੋ, ਯੂਨਿਟ ਦੱਸੋ। ਇਹ ਗੱਡੀ ਹੈ ਜੀ ਐਚ ਆਰ ਪਚਵੰਜਾ ਏ ਅਠਾਈ ਉਣੰਜਾ, ਇਹ ਗੱਡੀ ਆਈ ਹੈ ਜੀ, ਫੋਰਸ ਦੀ ਹੈ। ਇਹ ਫੌਜ ਦੇ ਵਿੱਚ ਮੁਲਾਜ਼ਮ ਹੈ ਲਗਾਤਾਰ, ਜਿਨ੍ਹਾਂ ਨੇ ਇਹ ਕੀਤਾ ਹੈ ਇੱਥੇ।
ਨਹੀਂ, ਸਾਡੇ ਬਜ਼ੁਰਗਾਂ ਦੀ ਚੰਗੀ ਰਿਸਪੈਕਟ ਕਰ ਰਹੇ ਹੈ ਅਸੀਂ ਬਜ਼ੁਰਗ नहीं आप यार, हमें हमारे बच्चे हो, हम आपका आदर करते हैं।
ਅਸੀਂ ਸਾਡੇ ਕਿਸਾਨਾਂ ਦਾ ਕੀ ਕਸੂਰ ਹੈ? ਹਾਂ, ਉਹਨਾਂ ਨੇ ਨਹੀਂ ਕਿਹਾ ਸੌਰੀ, ਉਹਨਾਂ ਨੇ ਨਹੀਂ ਕਿਹਾ।
हम हाँ जी, हाँ हाँ, हम हम आर्मी
एक बार बोल दो ना।
ਬੋਲੋ ਹੈ ਗਲਤ नहीं गलती किया?
का हमारे मैंने क्या गलती करी?
क्या किया आपने?
मैंने क्या गलती कहते गोली मार देंगे यार, क्या
क्या किया आपने? क्या किया आपने? आपने किया क्या? आपने यहाँ पर हरसे मानसर टोल प्लाजा पर जो प्रधानमंत्री है, जो किसानों के विरोध में जिन्होंने कानून पास किया है, लोग प्रोटेस्ट कर रहे हैं, आपके पास कोई संवैधानिक अधिकार है? लोगों के ऊपर आपने शब्द बरते भी गोली मार देंगे, आपके पास कोई अधिकार है?
नहीं बोला मैंने।
क्यों नहीं बोला? आपने कैमरे पर बोला। कोई बात नहीं, कोई बात नहीं, आप जाए। आपने नहीं बोला ना, आप जाओ फिर निकल के बताओ फिर कहां से। कोई बात नहीं, कोई बात नहीं, कोई।
ਫਿਰ ਮਾਫੀ ਮੰਗਣ ਦੇ ਬਾਅਦ ਚੋਂ ਕਹਿੰਦਾ ਮਾਫ ਕਰ ਦੋ ਮੈਨੂੰ। ਮੈਨੂੰ ਪਤਾ ਹੀ ਥਾ ਭੈਣ ਚੋ ਧੱਕ ਦੇਣਾ ਇਹਨਾਂ ਨੇ ਹੁਣ। ਯਾਰ ਗਲਤੀ ਆ ਗਈ ਤੈਨੂੰ ਆਪੇ।
ਉਹ ਬਾਬਾ, ਪਿੱਛੇ ਗੱਡੀ ਆ।
ਉਹ ਉਹ ਗੱਡੀ ਵਾਲੇ ਦਾ ਪਿੱਛੇ।
ਉਹ ਲਾ ਦੇ ਬਾਬਾ।
ਹਾਂਜੀ, ਕੱਲ ਕੁਝ ਕੀ ਕਹਿੰਦੇ ਆਰਮੀ ਵਾਲੇ ਬੰਦੇ ਆਏ ਸੀਗੇ, ਜਿਨ੍ਹਾਂ ਨੇ ਮੋਦੀ ਸਰਕਾਰ ਦੇ ਕੀ ਕਹਿੰਦੇ ਹਾਰ ਲਾਇਆ ਜੁੱਤੀਆਂ ਦੇ, ਤੇ ਕੀ ਕਹਿਣਾ ਚਾਹੁੰਦੇ? ਬੜੀ ਤੂੰ ਤੂੰ ਮੈਂ ਮੈਂ ਹੋਈ, ਕੀ ਕਹਿੰਦੇ ਤੁਸੀਂ?
ਦੇਖੋ ਜੀ, ਅਸੀਂ ਡਿਫੈਂਸ ਦਾ ਜਿਹੜਾ ਹੈ ਉਹ ਬਿਲਕੁਲ ਸਤਿਕਾਰ ਕਰਦੇ ਹਾਂ।
ਕਿ ਜਿਹੜੀਆਂ ਭਾਰਤ ਦੀਆਂ ਬਾਹਰਲੀਆਂ ਸਰਹੱਦਾਂ ਆ, ਉਹਦੇ ਤੋਂ ਰਾਖੀ ਕਰਨ ਦੇ ਲਈ ਸਾਨੂੰ ਜਿੱਦਾਂ ਜਵਾਨ ਦੀ ਲੋੜ ਪੈਂਦੀ ਹੈ, ਇਸੇ ਤਰ੍ਹਾਂ ਕਿਸਾਨ ਵੀ ਜਿਹੜਾ ਉਹ ਸੰਘਰਸ਼ ਲੜ ਰਿਹਾ। ਪਰ ਉਹ ਜਵਾਨ ਨੇ ਸਾਡੇ ਦੇ ਨਾਲ ਹੀ ਇਹ ਉਲਝਣ ਦੀ ਜਿਹੜੀ ਕੋਸ਼ਿਸ਼ ਕੀਤੀ ਆ, ਅਸੀਂ ਸਤਿਕਾਰ ਉਹਨਾਂ ਦਾ ਬਰਕਰਾਰ ਰੱਖਦੇ ਹਾਂ, ਅਸੀਂ ਤਾਂ ਮੋਦੀ ਦਾ ਵੀ ਸਤਿਕਾਰ ਕਰਦੇ ਹਾਂ। ਪਰ ਗੱਲ ਇਹ ਹੈ ਕਿ ਜੋ ਸਾਡੇ ਨਾਲ ਹੋ ਰਿਹਾ, ਉਹ ਇੱਕ ਫਿਰਕੇ ਦੇ ਤੌਰ ਤੇ ਸਾਨੂੰ ਦੇਖ ਕੇ ਸਾਰੇ ਸਾਡੇ ਅਰਥਚਾਰੇ ਨੂੰ, ਸਾਰੇ ਕਿਸਾਨ ਭਾਈਚਾਰੇ ਤੇ ਜਿਹੜਾ ਜ਼ੁਲਮ ਹੋ ਰਿਹਾ, ਅਸੀਂ ਇਸ ਗੱਲ ਕਰਕੇ ਉੱਥੇ ਡਟੇ ਹਾਂ। ਸਾਡੀ ਜਿਹੜੀ ਫੌਜ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਵੀ ਮੁਖਾਲਫਤ ਨਹੀਂ। ਅਗਰ ਜੇਕਰ ਉਹ ਸਿੱਧੇ ਰੂਪ ਤੇ ਬਿਨਾਂ ਕਿਸੇ ਆਰਡਰ ਤੋਂ, ਬਿਨਾਂ ਕਿਸੇ ਗੱਲ ਤੋਂ ਸਾਡੇ ਕੰਮ ਦੇ ਵਿੱਚ ਦਖਲਅੰਦਾਜ਼ੀ ਕਰਦੇ ਆ, ਤਾਂ ਅਸੀਂ ਉਹਨਾਂ ਦਾ ਵਿਰੋਧ ਇਸੇ ਹੀ ਤਰੀਕੇ ਨਾਲ ਗਾਹਾਂ ਵੀ ਜਾਰੀ ਰੱਖਾਂਗੇ।